ਐਵਰੀਵਨ, ਅੱਜ ਅਸੀਂ ਹਨਾ ਆ ਦਾਦੀ ਨੂੰ ਤੇ ਨਗਰ ਕੀ ਨਗਰ ਕੀਰਤਨ ਤੋਂ ਮਿਲੇ ਸੀ ਗੁਰਦੁਆਰਿਓ, ਤੇ ਅੱਜ ਅਸੀਂ ਇਹ ਲਾਉਣ ਲੱਗੇ ਆ।
ਦਾਦੀ ਕਹਿੰਦੇ ਵੀ ਮੈਨੂੰ ਬੂਟਿਆਂ ਦਾ ਪ੍ਰਸ਼ਾਦ ਮਿਲਿਆ ਹਨਾ ਮੰਮੀ? ਬੂਟਿਆਂ ਦਾ ਪ੍ਰਸ਼ਾਦ ਮਿਲਿਆ ਤੁਹਾਨੂੰ?
ਬੂਟਿਆਂ ਦਾ ਪ੍ਰਸ਼ਾਦ ਵੰਡਦੇ ਇਹ।
ਉਹ ਵੰਡਦੇ ਸੀ ਤੇ ਮੰਮੀ ਕਹਿੰਦੇ ਹੁਣ ਇਹ ਲਾਉਣੀ ਲਾਉਣੀ ਆ। ਜਗ੍ਹਾ ਸਾਡੇ ਹੈ ਨਹੀਂ ਇੰਨੀ ਲਾਉਣ ਵਾਲੀ, ਫਿਰ ਵੀ ਇੱਧਰ ਵੀ ਲੱਗੇ ਹੋਏ ਆ। ਤੇ ਇੱਥੇ ਹੁਣ ਮੰਮੀ ਕਹਿੰਦੇ ਮੈਂ ਤਾਂ ਜਗ੍ਹਾ ਬਣਾਉਣੀ ਆ, ਇਹ ਹੁਣ ਲਾਉਣੇ ਲਾਉਣੇ ਆ ਬੂਟੇ। ਚਾਰ ਬੂਟੇ ਆ, ਦਿਖਾਈ ਅੜਨਾ। ਇਹ ਬਣਨੇ ਕੀ ਆ? ਇਹ ਉਹ ਵੱਡੇ ਬੂਟੇ ਬਣਨੇ ਮੈਨੂੰ ਲੱਗਦਾ।
ਆ ਰਹੇ ਸੇਮ ਜਿਹੀ ਉਹਦੇ ਵਾਂਗੂ ਮੈਨੂੰ ਲੱਗਦਾ ਉਹ ਬਣ ਗਏ। ਪਿਛਲੀ ਸਾਲ ਮੈਨੂੰ ਸਕੂਲ ਤੋਂ ਮਿਲਿਆ ਸੀ ਗ੍ਰੇਡ ਵਨ ਚ, ਪਰ ਉਹ ਤਾਂ ਸੁੱਕ ਗਿਆ।
ਉਹ ਆਪਾਂ ਐਵੇਂ ਬਾਲਟੀ 'ਚ ਰੱਖਤਾ ਸੀ, ਬਾਲਟੀ 'ਚ ਲੱਗੇ।
ਹੈਲੋ, ਆ ਮੈਂ ਡੋਲੀ ਤੋਂ ਗਈ ਸੀ।
ਹੈਲੋ, ਡੋਲੀ ਧੋਣ ਗਏ ਸੀ।
ਇਹ ਪ੍ਰਿੰਸੈਸ ਆ।
ਆ ਦੇਖੋ ਕਿੰਨੇ ਮਿਲੇ ਆ, ਚਾਰ ਮਿਲੇ ਆ, ਚਾਰ।
ਚਾਰ।
ਆ ਦੇਖੋ ਤਾਂ ਮੈਂ ਮੇਰੀ ਡੋਲੀ ਪ੍ਰਿੰਸੈਸ ਪ੍ਰਿੰਸੈਸ ਆ।
ਲਿਆ ਅਰਨ ਫੜਾ।
ਲਿਆਓ ਦਿੰਨਾ ਇੱਕ ਤਾਂ ਵੀ ਮੈਂ ਆਪਣੇ ਹੱਥ ਨਾਲ ਕਰਨਾ।
ਲਿਆ ਕੱਢ ਕੇ ਦੇ, ਕੱਢ ਕੇ ਇਹਦੇ ਵਿੱਚ ਲਾ ਇਹਦੇ ਵਿੱਚ।
ਇੱਕ ਤੂੰ ਆਪੇ ਲਾ ਦੇ ਅਰਨ।
ਕੱਢ ਇਹ ਚ ਪੈਪ ਚ। ਹੋਰ ਬੂਟੇ ਆ ਵਧੀਆ, ਇਹ ਚ ਲਾ ਦੇ।
ਮੰਮਾ ਜੀ, ਮੰਮਾ ਜੀ, ਆ ਦੇਖੋ ਮੇਰੀ ਪ੍ਰਿੰਸੈਸ ਡੋਲੀ।
ਹਾਂਜੀ ਹਾਂਜੀ, ਤੁਹਾਡੀ ਪ੍ਰਿੰਸੈਸ।
ਹਾਂ, ਵਿੱਚ ਪਾ ਦਿੰਦਾ।
ਹੱਥ ਗੰਦੇ ਕਰਨੇ ਪੈਂਦੇ ਹੁੰਦੇ, ਇਹ ਨਹੀਂ ਹੁੰਦੇ ਵੀ ਤੂੰ ਹੱਥ ਗੰਦੇ ਨਾ ਕਰੇ। ਹਰੇਕ ਕੰਮ ਹੱਥ ਗੰਦੇ ਕਰਕੇ ਬਣਦਾ।
ਅਰਨਵ ਕਹਿੰਦਾ ਮੈਂ ਬੂਟਾ ਤਾਂ ਲਾਉਣਾ ਪਰ ਹੱਥ ਨਹੀਂ ਗੰਦੇ ਕਰਨੇ।
ਹੱਥ ਨਹੀਂ ਗੰਦੇ ਕਰਨੇ, ਹੱਥ ਗੰਦੇ ਤੋਂ ਬਿਨਾਂ ਬੂਟਾ ਕਿਵੇਂ ਲੱਗੇਗਾ ਕਾਕਾ ਜੀ?
ਬੂਟਾ ਲਾਤਾ ਬਈ ਲੈ ਕੇ ਵਾਹਿਗੁਰੂ ਦਾ ਨਾਂ, ਸਤਨਾਮ ਸ਼੍ਰੀ ਵਾਹਿਗੁਰੂ।
ਬਾਏ।
ਇਹ ਨਗਰ ਕੀਰਤਨ ਤੋਂ ਮਿਲਿਆ।
ਲਿਆ ਮੇਰੀ ਪਟੜੀ ਚੱਕ ਕੇ, ਦਾਦੀ ਦੀ ਪਟੜੀ ਲਿਆਓ ਚੱਕ ਕੇ ਹੁਣ।
ਤੇ ਹੁਣ ਇੱਧਰ ਦਾਦੀ ਦੀ ਪੀੜ੍ਹੀ ਫੜਾਓ।
ਚੱਕ ਲਿਆ ਦਾਦੀ ਦੀ ਪੀੜ੍ਹੀ। ਉਹ ਤਾਂ ਘਾਹ ਨਹੀਂ ਚੰਗੀ ਤਰ੍ਹਾਂ ਕੱਟ ਕੱਢਿਆ ਗਿਆ।
ਉੱਧਰ ਲਾ ਦੋ।
ਪੀਰੀ।
ਹਾਂ,
ਘਾਹ ਕੋਈ ਨਹੀਂ, ਆਪਾਂ ਫੇਰ ਹਰਪ੍ਰੀਤ ਹੁਣਾਂ ਤੋਂ ਕਢਾ ਲਾਂਗੇ ਘਾਹ। ਘਾਹ ਹੈ ਨਾ ਇਹਦੇ ਚ ਹਜੇ ਵਾਹਵਾ। ਮੰਮੀ ਵੈਸੇ ਇੱਕ ਹੋਰ ਵੀ ਲਾ ਦਿੰਦੇ।
ਨਹੀਂ ਪਵਨ ਨਾ,
ਹੂੰ, ਦੋ ਹੀ ਲਾਉਣੇ ਆ?
ਦੋ ਹੀ ਬਹੁਤ ਹੈ।
ਕਿਉਂ ਫਿਰ ਦੂਜੇ ਦੋ ਕਿੱਥੇ ਜਾਣਗੇ?
ਦੋ ਕਰ ਲਾਂਗੇ ਕੋਈ।
ਮੈਂ ਕਹਿੰਦਾ ਦਾਦੀ ਇੱਥੇ ਦੋ ਲਾ ਦੋ, ਇਹ ਤਾਂ ਪੱਖਾ ਨਹੀਂ ਕਦੋਂ ਨੂੰ ਵੱਡੇ ਹੋਣੇ ਆ।
ਮੰਮਾ, ਇੱਕ ਹੋਰ ਡੋਲੀ ਪਿੰਕ ਵਾਲੀ ਉਹਦੇ ਵਿੱਚ।
ਹਾਂਜੀ
ਲਿਆ
ਠੀਕ ਆ। ਤੇ
ਮੈਂ ਕੁਝ ਗਿੱਲਾ ਲੱਭਦਾ ਕਿਉਂਕਿ ਕੱਲ
ਅਰਨ ਵਾ
ਹੋਰ ਕੀ ਕੀਤਾ ਫਿਰ?
ਮੀਂਹ।
ਮੈਂ ਉਦੋਂ ਤਾਂ
ਅਰਨ ਵੀ ਮੰਮਾ ਜੀ, ਮੰਮਾ ਜੀ, ਇੱਕ ਡੋਲੀ ਉਹਦੇ ਵਿੱਚ ਪਿੰਕ ਜੀ ਬਾਹਲੀ ਦੂਰ ਪਈ ਆ, ਉਹਨੂੰ ਕੱਢ ਦੋ।
ਹਾਂਜੀ ਠੀਕ ਆ, ਕੋਈ ਨਹੀਂ ਲੱਭ ਲਾਂਗੇ। ਯਾਰ ਨਾ ਦਾਦੀ ਦੀ ਗੱਲ ਸੁਣੋ,
ਹਾਂਜੀ ਮੰਮਾ ਜੀ,
ਲਿਆ ਚੱਕ ਕੇ ਫਿਰ।
ਲ- ਇੱਕ ਫੜਾ ਦੇ ਹੋਰ।
ਮੰਮਾ ਜੀ,
ਇੱਕ ਹੋਰ
ਹੂੰ,
ਮੰਮਾ ਜੀ, ਇਹਨੂੰ ਕੱਢ ਦੋ ਡੋਲੀ ਨੂੰ, ਬਾਹਲੀ ਦੂਰ ਪਈ ਆ, ਚੱਕੀ ਨਹੀਂ ਜਾਣੀ।
ਕੋਈ ਨਹੀਂ ਪੁੱਤ, ਅੰਨ ਫੜਾਇਓ ਪੁੱਤ।
ਜੀ ਦਾਦੀ ਜੀ, ਇਹਨਾਂ ਦੇ ਬਾਹਲੀ ਨਾਲ ਨਹੀਂ ਲਾ ਲਿਆ, ਇੱਥੇ ਕੁ ਲਾ ਦਿੰਦੇ ਔਰ ਬਾਹਲੇ ਹੈਗੇ ਆ।
ਪੁੱਤ ਕੋਈ ਨਹੀਂ ਨਹੀਂ, ਇਹਦਾ ਉਹ ਦੇਖੋ ਕਿੰਨੇ ਫੈਲਰ ਨੇ ਇਹ। ਜੇ ਹਰੇ ਹੋ ਗਏ, ਪਤਾ ਕੀ ਆ ਪੁੱਤ, ਉਹ ਉੱਥੋਂ ਤੱਕ ਜਾਣੇ ਛੋੜੇ, ਫਿਰ ਆਪਣਾ ਬਾਹਰ ਰੁਕ ਜੂ। ਇਹਨਾਂ ਦਾ ਵੀ ਕੀ ਹਾਲ ਹੈ, ਕਿਵੇਂ ਹੋਣੇ। ਚੱਲ ਆ ਚਾਰ ਚਪੇੜ ਚੰਗੀ ਤਰ੍ਹਾਂ ਨੱਪ ਦੇ, ਚੰਗੀ ਤਰ੍ਹਾਂ।
ਉੱਤੇ ਦੂਸਰੀ ਮੰਮੀ, ਮੈਂ ਤਾਂ ਕਹਿੰਦੀ ਆਪਾਂ ਰੇਹ ਵਾਲੀ ਮਿੱਟੀ ਪਾ ਦਈਏ,
ਆਹ ਹੋਰ ਪਾ ਦੇ। ਰੇ ਵਾਲੀ ਉਹ ਬੈਗ ਖੋਲਣਾ ਪੈਣਾ।
ਹਨਾ?
ਉਹ ਬੈਗ ਖੋਲ ਕੇ ਆ ਕੱਟ ਇਹ ਚੋਂ ਕੱਢ ਕੇ, ਨਹੀਂ ਇਹ ਚੋਂ ਕੱਢ ਕੇ ਬੈਗ ਚੋਂ ਫਿਰ ਪਾਵਾਂਗੇ।
ਥੋੜੀ ਥੋੜੀ ਉੱਤੇ ਉੱਤੇ ਪਾ ਦਈਏ।
ਦਾਦੀ, ਇੱਕ ਮੈਂ ਪਾਉਣੀ ਆ।
ਆਹ ਵੀ ਤਰਪਾਲ ਚੱਕੀ ਹੋਈ ਹੈ ਨਾ, ਇਹ ਉਦੋਂ ਸਾਰਾ ਉਹ ਬਹਿ ਗਿਆ ਸੀ ਕੰਮ।
ਦਾਦੀ, ਇੱਕ ਮੈਂ ਪਾਉਣੀ ਆ।
ਚੱਲ ਫਿਰ ਕੋਈ ਨੀ, ਤੈਨੂੰ ਵੀ ਲਾਉਣ ਦੇ ਦਿੰਦੇ ਆ, ਫਿਰ ਟੋਆ ਪੱਟ ਲੈਨੇ ਇੱਕ ਹੋਰ ਇਹ ਚੋਂ।
ਦਾਦੀ, ਇੱਕ ਮੈਂ ਪਾਉਣੀ ਆ। ਹਾਏ ਹਾਏ,
ਨਹੀਂ ਮੰਮੀ, ਮੈਂ ਕਿੱਥੇ ਇੱਕ ਉਧਰ ਜਿਹਨੂੰ ਕਰਕੇ ਲਾ ਦੋ ਫਿਰ।
ਅਰਨਬ ਵੱਡੀ ਕਰ ਦੇ ਲਿਆ ਭੱਜ ਕੇ ਪੁੱਤ, ਆਪਾਂ ਘਾਹ ਜੇ ਕੱਢ ਦੇ ਵਿੱਚੋਂ।
ਵੱਡੀ ਵੱਡੀ ਵਾਲੀ, ਵੱਡੀ ਵੱਡੀ।
ਹਾਂ, ਮੁੜ ਕੇ ਰੇਹ ਤਾਂ ਪਈ ਜਾਣਾ। ਇਹ ਕਹਿੰਦੇ ਆ ਵੀ ਲਾਉਣਾ, ਹੁਣ ਨਾਲ ਹੀ ਲਾ ਦਿੰਦੇ ਹਾਂ।
ਕਿਹੜਾ? ਆਹੋ, ਇੱਕ ਹੋਰ ਇੱਥੇ ਲਾ ਦੋ ਥੋੜਾ ਜਿਹਾ।
ਉਧਰ ਲਾ ਦਿੰਦੇ ਆ ਉਧਰ।
ਮੰਮੀ, ਪਤਾ ਕੀ ਤੁਸੀਂ ਕੀ ਕੀਤਾ? ਆ ਜਿਹੜਾ ਲਾਇਆ ਹਨਾ, ਇਹਨੂੰ ਇੱਧਰ ਨੂੰ ਕਰੋ ਤੇ ਇੱਕ ਇੱਥੇ ਕੁ ਲੱਗ ਸਕਦਾ ਸੀ।
ਨਹੀਂ ਨਹੀਂ, ਉਹ ਤਾਂ ਕਿੰਨਾ ਫਰਕ ਉਹਨਾਂ ਚਾਹੀਦਾ, ਚਾਰ ਪੰਜ ਫੁੱਟ ਦਾ ਫਰਕ ਚਾਹੀਦਾ ਉਹਨਾਂ ਨੂੰ। ਉਹ ਦੇਖ ਪੰਜ ਫੁੱਟ ਦਾ ਉਧਰ ਇੰਨਾ ਚਾਹੀਦਾ।
ਕ੍ਰਿਸਮਸ ਟਰੀ ਜਿਹੇ ਵਾਂਗੂ ਬਣਨਾ ਲੱਗਦਾ ਤਾਂ ਉਹਦੇ ਵਾਂਗੂ ਸ਼ਕਲ ਇਹਦੀ। ਬਾਕੀ
ਹਾਂ, ਸ਼ਕਲ ਦਾ ਨਹੀਂ ਪਤਾ ਕਿਹੋ ਜਿਹੀ ਬਣਨੀ, ਨਹੀਂ ਤਾਂ ਇਕੱਠੀ ਲਾ ਦੇ, ਸ਼ਕਲ ਦਾ ਪਤਾ ਹੋਵੇ ਕਿਹੋ ਜਿਹੀ ਬਣਨੀ।
ਤਾਂ ਹੀ ਕਹਿੰਦੀ ਇਹ ਨਹੀਂ ਪਤਾ ਵੀ ਸਿੱਧੇ ਹੀ ਉੱਪਰ ਨੂੰ। ਮਾਂ ਤਾਂ ਕੀ ਕਰੀ ਜਾਂਦਾ ਪੁੱਤ?
ਕਿਵੇਂ ਤੋਂਦੀ ਆ?
ਆ ਇੱਧਰ ਮਿੱਟੀ ਪਾਤੀ ਇਹਦੇ ਵਿੱਚ। ਮੰਮੀ ਮੰਮੀ ਇਹਦੇ ਚ ਕੀ ਬੀਜ ਗਏ? ਮੇਥੇ ਤੇ ਧਨੀਆ, ਮੇਥੇ ਧਨੀਆ ਬੀਜ ਗਏ ਤੇ ਇੱਕ ਮੈਨੂੰ ਲੱਗਦਾ ਕਹਿੰਦੇ ਟਮਾਟਰ ਲਾਉਣਾ ਤਾਂ ਮਿਰਚਾਂ। ਅਸੀਂ ਤਾਂ ਕਿਹਾ ਸੀ ਇੱਥੇ ਕਿਆਰੀ ਬਣਾ ਬਣਾ ਲਈਏ ਵੱਡੀ, ਪਰ ਫਿਰ ਹੁਣ ਘਾਹ ਪੱਟਣਾ ਪੈਣਾ। ਦੇਖੋ ਕੀ ਬਣਦਾ। ਆਹ ਬੈਗ ਪਾਤੇ ਆ।
ਆਪਾਂ ਜਗ੍ਹਾ ਬਣਾਉਣੀ ਆ ਉਹਦੀ, ਕਿੱਥੇ ਬਣਾਉਣੀ ਆ?
ਹੈਂ ਦਾਦੀ, ਇੱਕ ਮੈਂ ਵੀ ਪਾਉਣਾ।
ਪਵਨੇ ਉਧਰ ਨਾ ਲਾ ਗਿਆ ਦੋ, ਇਹਨੂੰ ਮਾਰ ਇੱਧਰ ਨੂੰ।
ਇੱਧਰ ਹੁਣ ਮਾਨਤ ਕਹਿੰਦੀ ਵੀ ਮੈਂ ਵੀ ਬੂਟਾ ਲਾਉਣਾ ਆਪਦੇ ਹੱਥ ਨਾਲ। ਹੈ ਮਾਨਤ? ਮੰਮੀ, ਮੈਨੂੰ ਲੱਗਦਾ ਪੋਲੀ ਵਾਲੀ ਏ ਮਿੱਟੀ ਇੱਥੇ ਕਿ ਨਹੀਂ?
ਕਿੱਥੇ ਬੋਲੀ, ਟੋਆ ਕੱਢਿਆ।
ਟੋਆ ਤਾਂ ਕੱਢਿਆ, ਮੈਨੂੰ ਜ਼ਿਆਦੇ ਨਹੀਂ ਇਹ
ਛੱਡ ਦੇ।
ਗਿੱਲੀ ਵਾਲੀ ਆ ਉਹਦਾ ਕਰਕੇ ਆ, ਕੋਈ ਨਹੀਂ, ਲਾ ਦਿਓ ਬਸ।
ਗਿੱਲੀ ਵਾਲੀ ਹੈ ਨਾ।
ਹਾਂ ਤਾਂ ਉੱਤੇ ਕਦੋਂ ਹੱਥ ਮਾਰਦੇ ਇੱਧਰ ਵਾ, ਜਿੱਧਰ ਵਾ ਟੇਢਾ
ਉਹ ਸਿੱਧਾ ਰੱਖ, ਸਿੱਧਾ ਰੱਖੋ।
ਸਿੱਧਾ ਸਿੱਧਾ ਰੱਖੋ।
ਨਹੀਂ ਰੱਖਣਾ। ਪਰੇ ਹੱਥ ਕਰ, ਪਰੇ ਪਰੇ ਹੋ ਜਾ।
ਪਰੇ ਹੋ ਜਾ ਹੁਣ ਮਾਨ, ਬਾਹਰ ਲੱਗ ਗਿਆ ਤੇਰਾ।
ਇੱਧਰਲੇ ਪਾਸੋਂ ਆਏ ਨੱਪਣਾ, ਗਲਤ ਆ। ਆਏ ਨੱਪਣਾ ਇਹਨੂੰ, ਆਏ ਆਏ ਟੇਢਾ, ਆਏ ਸਿੱਧਾ ਕਰਨਾ।
ਨੱਪ ਦੋ, ਨੱਪ ਦੋ, ਨੱਪ ਦੋ।
ਚੱਲ ਦੂਜਾ ਲਾ ਦੀ ਮਾਨ, ਹੁਣ ਤੂੰ ਬਸ ਪਰੇ ਹੋ ਜਾ।
ਲਾ ਤਾ
ਨਹੀਂ ਨਹੀਂ, ਲਾਤਾ ਐ ਤਾਂ।
ਆਏ ਰੱਖਣਾ ਸਿੱਧਾ।
ਦਾਦੀ ਮੈਨੂੰ ਕਰ ਦੇਂਦਾ।
ਤੈਨੂੰ ਕਰਾਉਣੀ ਆ, ਚੱਲ ਨੱਪ ਇਹਨੂੰ ਚੰਗੀ ਤਰ੍ਹਾਂ ਨੱਪ।
ਬਸ ਠੀਕ ਆ, ਠੀਕ ਆ, ਠੀਕ ਆ।
ਆਹ ਹੋਰ ਪਾ ਲੈ ਮਿੱਟੀ ਉੱਤੇ।
ਚਲੋ ਵੀ ਲਾ ਦੇ, ਲਾ ਦੇ। ਉੱਤੇ ਦੂਸਰੀ ਮਿੱਟੀ ਭੁੱਕ ਦੋ।
ਉਹ ਤਾਂ ਬਾਅਦ ਚ ਭੁੱਕਾਂਗੇ ਪਵਨੇ, ਹਜੇ ਮਾੜਾ ਜਿਹਾ ਸੁੱਕ ਲੈਣ ਦਿਓ।
ਆਹ ਭੁੱਕਣੀ
ਇੱਥੇ ਮਿੱਟੀ ਪਾਸੇ ਵਾਲੀ ਪਾ ਦਿਆਂਗੇ ਪੂਰਾ।
ਇੱਧਰ ਡਾਕਟਰ ਸਾਹਿਬ ਇੰਸਪੈਕਸ਼ਨ ਤੇ ਆਏ ਵੀ ਆ।
ਆਪਾਂ ਆਪਦਾ ਕੰਮ ਕਰਤਾ ਜਿਹੜਾ ਸੀਗਾ, ਆਪਾਂ ਲਾਤਾ ਧਨੀਆ ਲਾਤਾ, ਮੇਥੇ ਲਾਤੇ, ਅਹ ਰੇਹ ਪਾਤਾ।
ਪਰ ਇੱਧਰ ਹੀ ਨਹੀਂ ਜਾਣਾ ਪਰੇ।
ਇੱਧਰ ਆ ਰੇ ਪਾਤਾ ਧਨੀਆ, ਧਨੀਆ ਤੇ ਮੇਥੇ।
ਮੰਮਾ, ਮੈਂ ਬਿਊਟੀ ਪਾਰਲਰ ਆ।
ਅੱਛਾ, ਬਿਊਟੀ ਪਾਰਲਰ ਵਾਲੇ ਆ ਤੁਸੀਂ, ਠੀਕ ਆ। ਇਹ ਹੁਣ ਇੱਥੇ ਧੁੱਪ ਧੁੱਪ ਜੀ ਲੱਗੂਗੀ ਤਾਂ ਹੀ ਆਣਾ ਡੈਡੀ ਜੀ ਥੋੜਾ।
ਬਿਨਾਂ ਧੁੱਪ ਤੋਂ ਬਥੇਰੇ ਚੱਲ ਜਾਣੇ ਹੱਥ ਨੇ, ਇੱਥੇ ਧੁੱਪ ਹੀ ਹੁੰਦੀ ਮੇਰੀ, ਖੜਿਆ ਤਾਂ ਜਾਂਦਾ ਨਹੀਂ ਹੱਥ ਨੇ ਇੱਥੇ।
ਹੂੰ ਚਲੋ ਦੇਖੀ ਜਾਓ, ਦੇਖਾਂਗੇ ਕਿਵੇਂ ਕਿਵੇਂ ਚੱਲਦੇ
ਇੱਕ ਇਹਦੇ ਬਰਾਬਰ ਕਰਕੇ ਹੋਰ ਲਾ ਦੇਣੇ ਇੱਥੇ, ਵੇਖੀ ਜਾਓ।
ਬਸ ਦੋ ਹੀ ਲਾਉਣੇ ਆ, ਲਾ ਦੇ, ਹੋਰ ਕੀ ਕਰਨਾ, ਉਧਰ ਵੀ ਲਾ ਤਾ ਕੋਈ।
ਹੈਂ। ਲਾ ਦੋ ਫਿਰ, ਵੇਖੀ ਜਾਓ। ਇੱਧਰ ਦੋ ਇੱਧਰ ਲਾ ਦੇ।
ਹੈਂ? ਨਹੀਂ, ਇੱਧਰ ਇੱਕ ਇੱਕ ਉਧਰ ਲਾ ਦਿੰਦੇ।
ਕਿੱਧਰ?
ਕਾਲੇ ਨਹੀਂ।
ਆਹੋ, ਇੱਕ ਉਧਰ ਲਾਉਣਾ ਤਾਂ ਉਧਰ ਲਾਇਆ।
ਹਾਂ, ਉਧਰ ਲਾ ਦਿੰਦੇ ਇੱਕ।
ਆਹੋ।
ਉਹ ਆਹੋ, ਇੰਨਾਂ ਦਾ ਫਾਇਦਾ ਵੀ ਨਹੀਂ ਇੱਥੇ ਕੋਈ,
ਮਾਂ ਤਾਂ ਹੱਥ ਦੇ ਨਾਲ ਜੀ।
ਇਹਦਾ ਪਤਾ ਨਹੀਂ ਜੇ ਹੋ ਗਿਆ ਤਾਂ ਬਹੁਤ ਸੋਹਣਾ ਲੱਗੂ।
ਜਗ੍ਹਾ ਤਾਂ ਹੈ ਨਹੀਂ। ਆਹ ਤਾਂ ਘਾਹ ਕੱਟਣਾ ਹੀ ਔਖਾ ਹੋ ਜਾਂਦਾ ਫਿਰ, ਜੇ ਵਾਹਵੇ ਲੱਗੇ ਹੋਏ।
ਨਹੀਂ ਨਹੀਂ, ਆਹੋ ਇਹ ਤਾਂ ਹੈਗਾ। ਹੁਣ ਦੇਖੋ ਵੀ ਕਿੰਨੇ ਵਾਧਾ ਵੁੱਧਾ, ਫਿਰ ਦੇਖ ਲਾਂਗੇ, ਨਹੀਂ ਤਾਂ ਫਿਰ ਔਖਾ ਲੱਗਿਆ ਫਿਰ।
ਹੁਣ ਉਹ ਚੱਜ ਨਾਲ ਪੱਟਿਆ ਨਹੀਂ ਗਿਆ ਤਾਂ।
ਮੰਨੇ, ਇੱਧਰ ਆ ਜਾ ਪੁੱਤ। ਇਹ ਨਾ ਹਜੇ ਹੁਣ ਹਵਾ ਲੱਗ ਜੂ ਇਹਨੂੰ।
ਘਾਹ ਡੈਡੀ ਜੀ ਇਹ ਚੋਂ ਕੱਢਣ ਵਾਲਾ, ਪੱਟਣ ਵਾਲਾ ਪ੍ਰੋਪਰ।
ਓਹੋ, ਗਿੱਲਾ ਵਾਲਾ ਗਾ।
ਮਾਨੇ ਲਿਆਈ ਤਾਂ ਆਪਣੀ ਪੀੜੀ
ਹੂੰ, ਗਿੱਲਾ ਵਾਲਾ ਉਹਦੇ ਵਿੱਚੋਂ ਹੀ ਆ
ਇਹ
ਪੀੜੀ ਲਿਆ ਚੱਕ ਕੇ।
ਜਾਂਦਾ।
ਨਾਲ ਹੀ ਮਿੱਟੀ ਉੱਠੀ ਜਾਂਦੀ ਆ, ਨਾਲ ਹੀ ਰੰਬੀ ਵਿੱਚ ਖੁੱਭ ਜਾਂਦੀ ਆ।
ਆ ਚੱਕ ਕੇ ਲਾ ਦਿਆਂਗੇ।
ਇਹ ਜਦੋਂ ਆਹ ਸੁੱਕ ਗਿਆ, ਹੁਣ ਇੰਨਾ ਨਿਕਲ ਗਿਆ, ਹਵਾ ਲੱਗ ਜੂ ਇਹਨੂੰ।
ਤੇਰਾ ਮੋਟਾ ਜਿਹਾ ਹੋਰ ਕੱਢ ਦਈਏ।
ਹਾਂ,
ਫੇਰ ਮੇਰ ਕੱਢ ਦਿਆਂਗੇ, ਫੇਰ ਉਹ ਲਿਆ ਕੇ।
ਇੱਥੇ ਝਾੜੂ ਲਾਉਣ ਵਾਲਾ ਪਵਨ, ਝਾੜੂ ਲੱਗ ਗਿਆ।
ਕੋਈ ਨੀ, ਕੋਈ ਨੀ, ਲਾ ਦਿੰਨੇ ਆ ਝਾੜੂ।
ਧੋਣਾ
ਆਏ ਹੁਣ ਹਜੇ ਗਿੱਲਾ ਜਾ ਸਾਰਾ,
ਤੇ ਉਹ ਹਜੇ ਝਾੜੇ ਨੂੰ ਕੀ ਹੈ ਇਹਨੂੰ।
ਪੈਪ ਨਾ ਧੋਣਾ,
ਸੁੱਕ ਜੇ ਜਾਣ ਦੋ ਨਾ ਮਿੱਟੀ ਨੂੰ ਫੇਰ ਹੀ।
ਇੱਥੇ ਰੱਖ ਦੇ।
ਫੇਰ ਇੱਥੇ ਇੱਕ ਟਮਾਟਰਾਂ ਦਾ ਬੂਟਾ, ਇੱਕ ਮਿਰਚਾਂ ਦਾ ਬੂਟਾ ਲਿਆ ਕੇ ਤੇ।
ਅੱਜ ਅਸੀਂ ਪੂਲ ਲਾਉਂਦੇ ਆ।
ਦਰਖਤ ਲਾਤੇ ਸੀ ਹੁਣ ਨਿੱਕੇ ਜਿਹੇ, ਆਈ ਨਹੀਂ ਪਤਾ ਦਰਖਤ ਕਿ ਕੀ ਆ।
ਅੰਨ ਚਲੋ ਪੁੱਤ, ਇਹਨੂੰ ਖੋਲ, ਹਵਾ ਹੀ ਭਰਨੀ ਹੈ।
ਛੋਟੇ ਟਰੀ ਆ, ਛੋਟੇ ਟਰੀ ਸੀ ਲਾਤੇ ਅੱਜ। ਫਿਰ ਹੁਣ ਮਾਂ ਤਾਂ ਕਹਿੰਦੀ ਇੱਧਰ ਆਪਾਂ ਆ ਪੂਲ, ਨਿੱਕਾ ਜਿਹਾ ਪੂਲ ਆ, ਪੰਜ ਫੁੱਟ ਪੰਜ ਫੁੱਟ ਚਲ ਦੋਨੇ ਜਾਣੇ ਬਹਿ ਸਕਦੇ ਆ।
ਪੰਜ ਫੁੱਟ, ਸਾਢੇ ਪੰਜ ਫੁੱਟ।
ਨਹੀਂ ਮੰਮਾ ਜੀ, ਤੁਹਾਨੂੰ ਪਤਾ ਇੰਨੇ ਜਾਣੇ ਪੈ ਸਕਦੇ, ਇੰਨਾ ਇੰਨੇ ਜਾਣੇ ਪੈ ਸਕਦੇ
ਹਵਾ ਹੀ ਭਰਨੀ ਆ ਨਾ, ਇਹ ਤਾਂ ਹੋਰ ਕੋਈ ਕਰਨਾ ਹੀ ਨਹੀਂ।
ਉਹ
ਭਰ ਦੂੰ ਪੁੱਤ ਹਵਾ?
ਇੰਨਾ ਇੰਨੇ ਜਾਣੇ।
ਅੱਛਾ, ਠੀਕ ਆ, ਠੀਕ ਆ।
ਅਸੀਂ ਤਾਂ ਦੋ ਆ।
ਹਵਾ ਭਰਨੀ ਪੈਣੀ ਮੈਨੂੰ ਲੱਗਦਾ ਇਹਦੇ ਚ, ਹਨਾ?
ਯਾਰ ਇਹਦਾ ਸਮੂਹ ਜਿਹਾ ਕਿੱਥੇ ਆ? ਮਾਨਾ ਤਾਂ ਲੱਭੋ ਪੁੱਤ,
ਮਾਂ ਤੇ ਚਲੋ ਡੈਡੀ ਹੈਲਪ ਕਰੋ।
ਕੀ?
ਕਿੱਥੋਂ ਹਵਾ ਭਰਨੀ ਇਹਦੇ?
ਉਹ ਉਹ ਦੇਖੋ ਜਿੱਥੋਂ ਦੀ ਹਵਾ ਭਰਨ ਵਾਲਾ ਸੈਕਸ਼ਨ।
ਲੱਭੋ।
ਇੱਥੋਂ।
ਆਹ ਦੇ ਲੱਗਦਾ। ਅੱਛਾ, ਤਿੰਨ ਲੇਰਾਂ ਅੱਡ ਅੱਡ, ਤਿੰਨਾਂ ਚ ਅੱਡ ਅੱਡ ਹਵਾ ਭਰੀ ਜਾਂਦੀ ਹੈ ਪੁੱਤ।
ਆਨਾ ਪਤਾ
ਅੰਨ ਪੁੱਤ, ਆ ਜਾਓ।
ਹਾਂਜੀ,
ਇੱਕ Arnav ਦੇ ਫਰੈਂਡਾਂ ਨੂੰ Arnav ਦੀ ਬਾਲ ਦੀ ਵੀ ਟੈਨਸ਼ਨ ਸੀ।
ਲੈ ਇੰਨੀ ਅੰਨ ਤੇਰੀ ਚੱਲਦੀ ਆ ਪੁੱਤ, ਹੈ ਜੱਟਾਂ ਦਾ ਨਾਂ ਚੱਲਦਾ।
ਹੋਰ Arnav ਦੀ ਬਾਲ ਫੜਾ ਕੇ ਗਏ ਫਰੈਂਡ, ਉੱਥੇ ਪਾਰਕ 'ਚ ਖੇਡਦੇ ਸੀਗੇ।
ਇੱਥੋਂ ਯਾਰ ਨਿਕਲਦੀ ਕਿ ਭੱਜ ਜਾਂਦੀ ਆ ਪੁੱਤ। ਇੱਕ ਤਾਂ ਇੱਥੇ ਆ ਨਾ, ਹੋਰ ਨਹੀਂ ਕਿਤੇ ਦੇਖੀ ਬੱਚੇ।
ਸ਼ਾਇਦ ਇਹਦੇ ਥੱਲੇ ਹੋਵੇ ਆਪ।
ਹੋਰ ਤਾਂ ਨਹੀਂ ਪੁੱਤ ਕਿਤੇ ਕੁਛ ਲੱਗਦਾ ਮੈਨੂੰ ਹਨਾ।
ਮੰਮਾ ਦੇਖ।
ਹਾਂਜੀ।
ਚਲੋ ਇੱਥੋਂ ਟਰਾਈ ਕਰਦੇ ਹਾਂ। ਇਹਦੇ ਹੈਗਾ ਪਰ ਨੂੰ ਕੁਝ ਜੁਗਾੜ ਜਾਂ
ਸੂਈ ਹੈ ਜੀ ਕਿੱਥੇ ਹੈ ਪੰਪ ਦੀ?
ਸੂਈ ਤੇ ਨਹੀਂ ਲੱਗਣੀ ਪੁੱਤ ਇਹਨੂੰ, ਸੂਈ ਨਾਲ ਤਾਂ ਪੈਂਚਰ ਹੋ ਜੂ। ਉਹੀ ਆ ਫਿਰ ਤਾਂ ਜੁਗਾੜ ਜਿਹਾ, ਉੱਥੇ ਨਿਕਲ ਨਹੀਂ ਲੱਗਦਾ, ਉੱਥੇ ਭਰ ਕੇ ਲੱਗ।
ਹਾਂ ਵੀ ਇੱਕ ਮੰਮੀ ਸੁਬਾਹ ਟਰੀ ਲਾਇਆ ਸੀ ਜਿਹੜਾ, ਉਹ ਹੋ ਰਿਹਾ ਜਗ੍ਹਾ ਲੱਗ ਕੇ ਲਾ ਗਏ। ਦੇਖੋ ਕੀ ਬਣਦਾ ਉਹ ਟਰੀ ਦਾ। ਹੁਣ ਧੁੱਪ ਨਿਕਲੀ ਵਧੀਆ।
ਕਿੱਧਰ ਗਿਆ ਓਏ?
ਮਾਨਤ ਨੂੰ ਆਇਆ ਪਾਣੀ 'ਚ ਵੜਨਾ, ਹਜੇ ਮੌਸਮ ਹੀ ਨਹੀਂ ਠੀਕ ਹੋ ਰਿਹਾ, ਵਿੱਚ ਹੀ ਮੀਂਹ ਆ ਰਹੀ ਹੈ।
ਅਨੇ ਲੱਭ ਕਿੱਥੇ ਪੁੱਤ?
ਮੰਮਾ, ਮੈਂ ਪਾਣੀ ਚ ਵੜਨਾ।
ਮੈਂ ਤਾਂ ਲੱਭਦਾ ਹੀ ਨਹੀਂ ਪਿਆ ਯਾਰ, ਕਿੱਧਰ ਗਿਆ?
ਪਾਣੀ 'ਚ ਬੈਠਾਂਗੇ ਜਦੋਂ
ਆ ਮੰਮਾ
ਪੁੱਤ
ਮੌਸਮ ਠੀਕ ਹੋ।
ਜੀ, ਮੈਂ ਪਾਣੀ ਚ ਵੜਨਾ।
ਹਵਾ ਜੀ ਭਰਨੀ ਆ,
ਹਾਂਜੀ, ਕੋਈ ਨਹੀਂ, ਬਣ ਗਿਆ।
ਹਵਾ ਛੋਟੀ ਜਿਹੀ ਲੱਭ।
ਮੰਮਾ ਜੀ, ਮੈਂ ਪਾਣੀ ਚ ਵੜਨਾ, ਠੀਕ ਆ?
ਠੀਕ ਆ।
ਉਹ ਤੇ ਜਾ ਰਹੀ ਹੈ
ਭਰੀ ਜਾ ਰਹੀ ਆ।
ਪੁੱਤ। ਹਾਂ, ਹੰਬ ਗਿਆ ਕਿ ਹੋਰ ਮੈਂ ਮਾਰਾਂ?
ਨਹੀਂ, ਮੈਂ ਮੈਂ ਹਮ ਵੀ ਨਹੀਂ ਮੈਂ।
ਚੱਲ ਭਰ
ਹੰਬੀ ਨਹੀਂ ਮੈਂ।
ਬਹੁਤ ਟਾਈਮ ਲੱਗਣਾ। ਆਟੋਮੈਟਿਕ ਪੰਪ ਲੱਭ ਕੇ ਲਿਆਉਂਦੇ ਪੁੱਤ। ਚੱਲ ਕੋਈ ਨਾ।
ਪੈਰ ਰੱਖ ਮਾਂ ਤੇ ਪੈਰ ਤੇ ਨਾ ਮਰਾ ਲਈ। ਦੂਸਰਾ ਚਾਹੀਦਾ ਵਾ ਮੀਟਰ ਜੇ ਵਾਲਾ, ਆਵਾਜ਼ ਜੀ ਕਰਕੇ ਜਿਹੜਾ ਹੁੰਦਾ।
ਅੱਜ ਮੈਂ ਕਰਾਂ। ਠੀਕ ਆ।
ਆਹੋ, ਇਲੈਕਟ੍ਰਿਕ ਉਹ ਵੀ ਪਿਆ ਹੋਣਾ। ਚੱਲ ਕੋਈ ਨਾ, ਆਇਆ ਵਧੀਆ ਐਕਸਰਸਾਈਜ਼ ਹੋਊ ਇਹਨਾਂ ਦੀ। ਜਿਵੇਂ ਇੰਡੀਆ ਪੱਠੇ ਕੁਤਰਦੇ ਸੀ, ਪੱਠੇ ਵੱਢਦੇ ਵੀ ਸੀ।
ਮਾਂ ਤੇ ਮੈਨੂੰ ਦੇ ਦੇ।
ਨਹੀਂ
ਵਧੀਆ ਪੁੱਤ। ਪੰਪ ਚਲਾਇਆ ਕਦੇ ਆਹ ਵਾਲਾ ਜ਼ਿੰਦਗੀ 'ਚ?
ਨਾ।
ਇੰਡੀਆ ਮੈਂ ਬਹੁਤ ਭਰੀ ਹਵਾ ਇਹਦੇ ਨਾਲ, ਜਿੰਨੀ ਵੀ ਆ ਇਹਦੀ ਪੰਜ ਸਾਲ ਦੀ, ਦਸ ਸਾਲ ਜਿੰਨੀ ਵੀ ਆ।
ਜ਼ਿੰਦਗੀ ਕਿੰਨੀ ਕਿੰਨਾ ਥੋੜੀ ਤਾਂ
ਤੂੰ ਚਲਾਇਆ ਪੰਪ ਪੰਪ ਇਹ ਹੈ ਆਹ ਵਾਲਾ ਪੰਪ?
ਜ਼ਿੰਦਗੀ ਜਿੰਦ ਹਾਂ ਹਾਂ ਨਹੀਂ, ਮੈਂ ਤਾਂ ਚਲਾਇਆ ਵਾ। ਹੂੰ।
ਚੱਲ ਫੜਾ ਵੀਡੀਓ ਤੇ ਚੱਲ।
ਨਹੀਂ ਨਹੀਂ, ਇੰਡੀਆ 'ਚ ਸੱਚੀ ਚਲਾਏ ਆ।
ਨਹੀਂ ਨਹੀਂ, ਚੱਲ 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 ਚੱਲ,
ਨਹੀਂ ਨਹੀਂ, ਚਲਾਏ ਆ ਮੈਂ। ਨਹੀਂ ਹਰਪ੍ਰੀਤ, ਪਲੀਜ਼।
ਵੀਡੀਓ ਚੱਲ ਰਹੀ ਹੈ, ਪਤਾ ਲੱਗ ਜੂ।
ਲੈ ਮਾਂ ਤਾਂ
ਇਹ ਤੇ ਪੈਰ ਰੱਖ।
ਚਲਾਇਆ ਮੈਂ ਇੰਡੀਆ ਦਾ, ਮੈਨੂੰ ਪਤਾ ਨਹੀਂ ਸੀ ਕਿਤੇ। ਇਹ ਤਾਂ ਜ਼ੋਰ ਹੀ ਨਹੀਂ ਲੱਗਦਾ, ਉਹ ਤਾਂ ਨਹੀਂ ਇੰਨਾ ਜ਼ੋਰ ਲੱਗਦਾ ਹੁੰਦਾ ਸੀ।
ਉੱਚਾ ਕਰ ਹੋਰ।
ਹੈ, ਵੇਟ ਕਰੋ ਪੁੱਤ, ਵੇਟ।
ਤਿੰਨ ਰਿੰਗਾਂ ਇਹੋ ਜੀਆਂ, ਐਡੀ ਨਾ ਤੇਜ਼ੀ ਕਰ, ਉੱਤੋਂ ਲਿਆ ਥੋੜਾ ਪੰਪ। ਹਾਂ, ਨਿਕਲ ਤਾਂ ਨਹੀਂ ਰਹੀ ਹਵਾ? ਅੰਨ ਪੁੱਤ ਮੈਂ ਦੇਖਾਂ, ਖੜ ਜਾ ਫਿਰ।
ਪ੍ਰੈਸ਼ਰ ਜਿਹਾ ਪੈ ਹੀ ਨਹੀਂ ਰਿਹਾ।
ਓਏ ਹਵਾ ਤਾਂ ਭਰੀ ਜਾ ਰਹੀ ਆ। ਅੰਨਵਾ ਹੋਲਡ ਕਰ ਪੁੱਤ ਕੈਮਰਾ।
ਪ੍ਰੈਸ਼ਰ ਪੈਣਾ ਚਾਹੀਦਾ ਪੂਰਾ।
ਮੈਨੂੰ ਮੰਮਾ ਦੇ ਦੋ ਹੁਣ,
ਹਰਪ੍ਰੀਤ, ਜ਼ੋਰ ਕਿਉਂ ਨਹੀਂ ਆਏ
ਵੇਟ ਕਰ।
ਮੈਨੂੰ ਤਾਂ ਦੇ ਦੋ।
ਭਾਰ ਜਿਹਾ।
ਚੱਲ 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 ਚੱਲ, ਆ ਲੈ ਹਵਾ ਭਰੀ ਗਈ, ਬਣ ਗਈ ਗੱਲ।
ਹਾਂਜੀ, ਚਲੋ। ਲੈ।
ਮੰਮਾ, ਮੈਨੂੰ ਤਾਂ
ਚੱਲ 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 ਚੱਲ।
ਚਲੋ ਮਾਂ।
ਮੰਮਾ।
ਅਮਾਨਤ ਪੁੱਤ, ਟਾਈਮ ਨਾ ਖਰਾਬ ਕਰ। ਆ ਲੈ ਜਾਂਦੀ ਹਵਾ।
ਮਾਂ ਤਾਂ ਜ਼ਿਆਦਾ ਜ਼ੋਰ ਲਾਈ ਜਾਂਦੀ ਹੈ।
ਮਾਂ ਤਾਂ ਸੋਹਣਾ ਭਰਦੀ ਹੈ ਤੇਰੇ ਤੂੰ ਤਾਂ ਹਵਾ ਹੀ ਨਹੀਂ ਭਰੀ ਗਈ ਤੇ ਤੂੰ ਤੇ ਤੋਂ ਬਣੀ ਨਹੀਂ ਪ੍ਰੈਸ਼ਰ ਜਿਹਾ ਉਹਦਾ।
ਹਾਂ, ਮੇਰੇ ਤਾਂ ਪ੍ਰੈਸ਼ਰ ਜਿਹਾ ਹੀ ਪੈ ਹੀ ਨਾ। ਮਾਂ ਤਾਂ ਪੂਰਾ ਵਧੀਆ।
ਹਲ ਹਵਾ ਤਾਂ ਇਹਨੇ ਇੰਨੀ ਭਰਤੀ ਹਮਾਨ ਤੈਨੂੰ। ਚੱਲ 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 ਪੁੱਤ,
ਮਾਂ ਤਾਂ ਪੁੱਤ ਤੂੰ ਥੱਕ ਜਾਣਾ, ਲੈ ਮੈਨੂੰ ਫੜਾ ਦੇ ਪੁੱਤ।
ਨਹੀਂ ਮੰਮਾ।
ਮੈਂ ਭਰਾਂ ਲੈ ਛੱਡੋ ਤੇ ਸਾਰੇ ਹੰਬ ਕੇ ਦੱਸ ਦੇ। ਓਏ ਆ ਵੇਟ ਕਰ, ਆਹ ਵੱਢ ਦੇਣਾ ਸੀ ਆਹ।
ਪੈਰ ਤੇ ਨਾ ਮਰਾ
ਚੱਲ ਪੁੱਤ, ਚੱਲ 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 ਚੱਲ। ਮਾਂ ਤਾਂ ਇੰਨਾ ਚਾਅ ਤੁਹਾਨੂੰ ਪੰਪ ਦਾ।
ਆਰੇ ਬਸ ਭਰੀ ਗਈ।
ਦੂਜੇ ਪਾਸੇ
ਹਾਏ।
ਬਣ ਗਈ, ਬਣ ਗਈ ਲਿਆ।
ਮੈਂ ਭਰ ਸਕਦਾ ਹਵਾ ਮੰਮਾ ਜੀ?
ਬਣ ਗਈ ਗੱਲ, ਬਣ ਗਈ ਗੱਲ, ਹਲੋ ਬਣ ਗਈ ਗੱਲ।
ਮੰਮੀ, ਤੁਸੀਂ ਫੜ ਲਓ ਆ।
ਲਿਆ ਪੁੱਤ।
ਮਾਂ ਤਾਂ- ਅੱਛਾ, ਆਹ ਛੋਟੀ ਅੰਦਰਲੀ ਟਿਊਬ ਵੀ ਤਿੰਨ ਆ ਨਾ।
ਤਿੰਨ ਆਪਣੇ। ਨਹੀਂ, ਜ਼ੋਰ ਤਾਂ ਲੱਗਦਾ ਪਿਆ, ਪਰ ਉਹਨਾਂ ਨਹੀਂ ਲੱਗਦਾ
ਮੰਮਾ ਜੀ, ਤੁਸੀਂ ਵੀ ਕੈਮਰਾ ਫੜ ਸਕਦੇ ਆ।
ਹਾਂ, ਇੰਨਾ ਜ਼ੋਰ ਨਹੀਂ ਲੱਗ ਰਿਹਾ।
ਲੱਗਦਾ
ਮੰਮਾ ਜੀ, ਤੁਸੀਂ ਕੈਮਰਾ ਫੜ ਸਕਦੇ ਹੋ?
ਹਾਂਜੀ ਹਾਂਜੀ।
ਤੇਰੇ ਤੋਂ ਇੰਨਾ ਪ੍ਰੈਸ਼ਰ ਨਹੀਂ ਨਾ ਹੋ ਰਿਹਾ।
ਮੈਂ ਭਰਨੀ ਚਾਹੁੰਦਾ।
ਓਏ ਕਿੰਨਾ।
ਯਾਰ ਜੀ, ਮੈਂ ਭਰ
ਅੰਨਾ ਪਟਾਕਾ ਨਾ ਪੈ ਜੇ ਤਾਂ ਦੇਖ ਲਈ। ਮਾਦੇ ਸਮਝ ਲਾ ਵੱਡਾ ਟਾਇਰ ਆ ਬਸ।
ਮੈਂ ਭਰ ਕੇ ਦੇਖਾਂ।
ਲੈ ਪੁੱਤ, ਦੇਖ ਲੈ।
ਮੰਮਾ, ਗੋਲ ਗੋਲ ਬਣ ਗਿਆ।
ਨਾ ਪੁੱਤ,
ਆਓ ਮੰਮਾ, ਪਰੇ ਹੋ ਜਾ, ਮੈਂ ਦੇਖਣਾ।
ਪਟਾਕਾ ਨਾ ਪੈ ਜਾਏ। ਅੰਨਾ ਮੈਂ ਇੱਕ ਵਾਰੀ ਤਿੰਨੇ ਭਰ ਲਾ, ਮੈਂ ਹੁਣ ਦੂਜੇ ਚ ਲਾਉਣਾ ਇਹਨੂੰ। ਪਤਾ ਕਿਉਂ? ਕਿਉਂਕਿ ਹੋਰ ਨਾ ਬਈ ਫਿਰ ਜ਼ਿਆਦਾ ਹਿਸਾਬ ਹੋਊਗਾ।
ਹੁਣ Arnav ਦੀ ਵਾਰੀ ਆ ਗਈ।
ਪਹਿਲਾਂ ਦੇ ਪਹਿਲਾਂ
ਇਹ ਤੇ ਥੋੜਾ ਜ਼ੋਰ ਲੱਗ ਰਿਹਾ ਵਾਲੀ ਟੂਬ ਤੇ।
ਪੁੱਤ, ਪਰ ਹੁਣ ਹਵਾ ਜਾ ਰਹੀ ਹੈ ਵਿੱਚ ਉਹਦੇ। ਹਾਂ ਦੇ।
Arnav, ਤੇਰੇ ਵਾਲ ਵੀ ਹੁਣ ਨਾ ਕਟਾਉਣ ਵਾਲੇ ਹੋਏ ਪਏ ਪੁੱਤ।
ਕੋਈ ਨਾ ਕੋਈ ਨਾ, ਕਟਾ ਦਾਂਗੇ ਮੈਂ ਤੇਰੇ ਵਾਲ। ਕੋਈ ਨਾ ਕੋਈ ਨਾ। ਇਹ ਕਹਿੰਦਾ ਮੈਂ ਸਿੰਗਰ ਬਣਨਾ।
ਮੈਂ ਵੀ ਸਿੰਗਰ ਬਣਨਾ, ਮੈਂ ਫਿਲਮਾਂ 'ਚ ਜਾਊਂਗੀ।
ਇਹ ਓਏ ਮਾਂ ਤਾਂ ਕਹਿੰਦੀ ਮੈਂ ਫਿਲਮ
ਮੈਂ ਸੌਕਰ ਪਲੇਅਰ ਬਣਨਾ।
ਐਂਡ ਡੈਡੀ ਦੀ ਅੰਦਰ ਅਮ ਅਮ ਜੋ ਮੈਂ
ਕਿਹੜੀ ਫਿਲਮ 'ਚ ਜਾਣਾ ਤੁਸੀਂ?
ਯਾਰ, ਇਹ ਤਾਂ ਬਾਹਰ ਨਿਕਲੀ ਜਾਂਦੀ ਮੈਨੂੰ।
ਮੰਮਾ ਨੂੰ ਦੱਸ ਕਰਦਾ ਵਾ ਐਂਡ ਡੈਡੀ ਜੀ।
ਉਹ ਨਹੀਂ ਨਹੀਂ ਪੁੱਤ, ਸੌਕਰ ਵਾਲੇ ਸ਼ੂ ਪਾਈ ਫਿਰਦਾ ਅੱਜ।
ਸੌਕਰ ਖੇਡਦਾ ਸੀਗਾ।
ਕੀ ਹੋ ਗਿਆ ਸੀ?
ਸੌਕਰ ਤੇ ਅਮ, ਕਿਸੇ ਨੇ ਡੌਗੀ ਖੁੱਲਾ ਛੱਡਤਾ,
ਡੋਗੀ ਆ ਗਈ ਪਾਰਕ 'ਚ? ਹਾਏ ਰੱਬਾ, ਤੇ ਭੱਜ ਗਏ ਤੁਸੀਂ
Arnav,
ਸਾਡੇ ਮਗਰ ਪੈ ਗਿਆ।
ਸਾਰੇ।
ਇਹਨਾਂ ਦੀ ਗੇਮ ਰੁਕ ਗਈ। Arnav ਹੁਣੀ ਸੌਕਰ ਖੇਡਦੇ ਸੀਗੇ।
ਮੇਰੇ ਨਾਲ ਖੇਡਿਆ ਸੀ। ਕਿੰਨੇ ਗੋਲ ਕੀਤੀ ਪੁੱਤ, ਮੈਂ ਦੱਸ ਦੇ ਕੈਮਰੇ 'ਚ।
ਥ੍ਰੀ
ਤੁਸੀਂ ਕਿੰਨੇ ਪਲੇਅਰ ਸੀ?
um ਫਾਈਵ
ਮੈਂ ਇੱਕ ਮੈਂ ਵੀ ਸੀ।
ਕਿੰਨੇ ਪਲੇਅਰ ਸੀ ਤੁਸੀਂ?
ਫਾਈਵ।
ਤੇ ਮੈਂ, ਮੇਰੇ ਨਾਲ ਕੌਣ ਸੀ?
um, ਕੋਈ ਨਹੀਂ।
ਇਕੱਲਾ ਹੀ ਸੀ ਮੈਂ। ਕਿੰਨੇ ਗੋਲ ਕੀਤੇ?
um
ਪੰਜ। ਕਿੰਨੇ ਚਿਰ ਚ?
ਥ੍ਰੀ ਗੋਲ ਕੀਤੇ ਆ ਤੁਸੀਂ।
ਤਿੰਨ ਗੋਲ ਕੀਤੇ? ਚਾਰ ਕੀਤੇ ਸ਼ਾਇਦ। ਅੱਛਾ, ਤਿੰਨ ਗੋਲ ਕੀਤੇ। ਕਿੰਨੇ ਚਿਰ ਚ ਕੀਤੇ ਸੀ?
ਹੁਣ ਮੈਂ ਕੱਢਦਾ।
ਅਮ, ਪੰਜ ਸੱਤ ਮਿੰਟ ਚ ਕਰਦੇ ਸੀ।
ਪੰਜ ਸੱਤ ਮਿੰਟ ਕਰਦੇ ਸੀ।
ਹਮ।
ਮੈਂ ਕੱਢਦਾ, ਮੈਂ ਵੀ ਜਾਣਾ।
ਤੁਸੀਂ ਵੀ ਇੱਕ ਕਰਿਆ ਸੀ ਵੈਸੇ ਤਾਂ ਬਾਅਦ ਜਦੋਂ ਮੈਂ ਇੱਧਰ ਆਉਣ ਤੇ ਲੱਗਿਆ।
ਮਾਂ ਤਾਂ ਪੁੱਤ ਕੋਈ ਨਾ, ਵੀਰੇ ਨੂੰ ਥੋੜਾ ਚਿਰ ਲ- ਕਰ ਲੈਂਦੇ।
ਮੈਨੂੰ ਲੱਗਿਆ ਉਹਨੇ ਭੱਜ ਕੇ ਤੁਹਾਡੇ ਨਾਲ ਰਲ ਜਾਣਾ, ਉਹ ਤਾਂ ਬਾਹਲੀ ਹੌਲੀ ਸੀ।
ਅੱਛਾ, ਚਲ ਕੋਈ ਨਾ। ਹਾਂ, ਜ਼ੋਰ ਲੱਗਣਾ ਪੁੱਤ।
ਉਧਰ ਉਧਰ ਆ ਗਿਆ ਅੱਜ ਡੌਗੀ।
ਹਾਂ, ਥੱਲੇ ਜ਼ੋਰ ਦੀ ਨਾ ਮਾਰੋ, ਬਸ ਐ ਹੌਲੀ, ਐ ਐ ਐ, that's it.
ਉਹ ਉਹਦੇ ਪਾਰਕ 'ਚ ਬਹੁਤ ਜਾਣੇ ਅੱਧੇ ਆ ਡੌਗੀ ਆ ਗਿਆ, ਉਹਨਾਂ ਦੇ Friend ਸਾਰੇ ਜਾਣੇ ਇੱਧਰ ਆ ਗਏ।
ਅੰਨ ਵੀ ਜਾਣ, ਅੰਨ ਵੀ ਜਾਣ
Arnav ਕਹਿੰਦੇ ਨੇ ਇੰਡੀਆ ਵਾਲਾ ਪੰਪ ਐਕਸਪੀਰੀਅੰਸ ਕਰਨਾ ਵੀ ਕਿਵੇਂ ਇੰਡੀਆ। ਕਹਿੰਦਾ ਮੈਂ ਟਾਇਰਾਂ 'ਚ ਹਵਾ ਨਹੀਂ ਭਰੀਆਂ।
ਹੂੰ
ਮੈਂ ਲੈ ਪੁੱਤ ਭਰਾ ਦੇਣਾ ਤੈਨੂੰ।
ਹੂੰ ਤੇ ਮਾਂ ਤਾਂ ਨਾ ਪੁੱਤ ਉੱਪਰ ਨੇ ਤੇ
Arnav ਮਿਹਨਤ ਪੁੱਤ, ਇਦਾਂ ਇਹ ਤੇ ਪੈਰ ਰੱਖ ਕੇ। ਹਾਂ, ਵੈਰੀ ਗੁੱਡ। ਹਾਂ ਸ਼ਾਬਾਸ਼, ਕਿੰਨਾ ਸੋਹਣਾ ਪੰਪ ਮਾਰਦਾ ਮੇਰਾ ਪੁੱਤ।
ਹੂੰ
ਜਦੋਂ ਕੋਈ ਚੀਜ਼ ਲੈਣੀ ਤਾਂ ਡੈਡੀ ਨੂੰ ਵੀ ਪੰਪ ਮਾਰਿਆ ਕਰੋ ਐ।
ਇਹ ਪੰਪ ਭਰੇ ਭਰੀ ਦੇ ਹੁੰਦੇ ਮਾਨਤ,
ਮੈਂ ਅੱਛੇ ਵਾਲੇ ਡੈਡੀ, ਅੱਛੇ ਵਾਲੇ ਡੈਡੀ ਨੂੰ ਬਹੁਤ ਪੰਪ ਮਾਰ ਦਿੰਦੇ।
ਜਦੋਂ ਕੋਈ ਚੀਜ਼ ਲੈਣੀ ਹੁੰਦੀ ਪੰਪ ਐਂ ਭਰੀ ਦੇ ਹੁੰਦੇ ਆ।
ਆਈ ਸ਼ਾਬਾਸ਼, ਚੱਲ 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 ਚੱਲ, ਆਈ ਸ਼ਾਬਾਸ਼।
ਪਾਣੀ ਵੀ ਹੁਣ ਇਹ ਚ ਕੋਸਾ ਪਾਉਣਾ ਪਿਆ ਕਰਨਾ, ਜਾਂ ਜ਼ਿਆਦਾ ਗਰਮੀ ਚ ਬੈਠ ਸਕਦੇ ਆ।
ਨਿੱਕਾ ਜਿਹਾ ਹੀ ਆ, ਇਹ ਕਿਹੜਾ ਬਾਹਲਾ ਵੱਡਾ।
ਮੈਂ ਤੁਸੀਂ ਕਹਿੰਦੇ ਸੀ ਪੰਜ ਫੁੱਟ ਨਿੱਕਾ ਜਿਹਾ ਹੈ,
ਚਲੋ ਆਪਾਂ ਇੰਨਾ ਵੀ ਬਾਹਲਾ ਵੱਡਾ ਅੱਗੇ ਜ਼ਿਆਦੇ ਪੁੱਤ ਐ ਸਰਕਲ ਪੰਜ ਫੁੱਟ ਦਾ ਉਹ ਤਾਂ ਲਿਖਿਆ ਆਵੇ ਪੁੱਤ।
ਨਹੀਂ ਫੁੱਟ ਇਹ ਸਾਢੇ ਪੰਜ ਫੁੱਟ ਆ, ਛੇ ਫੁੱਟ ਤੋਂ ਘੱਟ ਹੀ ਆ ਥੋੜਾ। ਉਹ ਤੇ ਲਿਖਿਆ ਉਹ ਤਾਂ ਉਹ ਤਾਂ ਉਹੀ ਲਿਆਂਦਾ ਪੁੱਤ ਟਾਈਮ ਪਾਸ ਲਈ, ਮਾਨਤਾ ਕਰਕੇ।
ਪਰ ਇੰਨਾ ਨਿੱਕਾ।
ਮਾ ਨਹੀਂ ਨਹੀਂ ਬਾਹਲਾ ਵੱਡਾ ਵੀ ਕਰਨਾ, ਫਿਰ ਚੱਕਣਾ ਔਖਾ ਹੋ ਜਾਂਦਾ।
ਵੱਡਾ ਲਿਆਵਾਂਗੇ ਜੇ ਆਪਾਂ ਨੂੰ ਪਸੰਦ ਆ ਗਿਆ।
ਅੱਗੇ
ਉਹ ਪੁੱਤ ਉਹ ਦਸ ਫੁੱਟ ਵਾਲਾ ਸੀਗਾ, ਉਹ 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 ਬਾਹਲਾ ਵੱਡਾ ਸੀਗਾ, ਉਹ ਨਾ ਫਿਰ ਚੱਕੇ ਨਹੀਂ ਜਾਂਦਾ ਯਾਰ।
ਅੱਗੇ ਪੁਰਾਣੇ ਘਰੇ ਆਪਣੇ ਕੋਲੇ ਬਾਹਲਾ ਹੀ ਵੱਡਾ ਸੀ ਉਹ, ਪਾਣੀ ਕਿੰਨਾ ਚਿਰ ਚੱਕੇ ਨਾਲੇ ਪਾਣੀ ਇੰਨਾ ਚਿਰ ਉਹ ਚੱਕ ਪਾਉਣਾ ਵੀ ਬਹੁਤ ਉਹਦੇ।
ਪਾਣੀ ਤਾਂ ਪੁੱਤ ਆਪਾਂ ਨੂੰ ਛੇਤੀ ਬਦਲਣਾ ਪਿਆ ਕਰਨਾ ਨਾ, ਇੱਕ ਅੱਧੇ ਦਾਣੀ ਬਾਅਦ ਹੀ ਬਦਲਣਾ ਪਿਆ ਕਰਨਾ, ਫਿਰ ਉਹ 'ਚ ਪਾਣੀ ਬਾਹਲਾ ਪੈਂਦਾ।
ਹੂੰ
ਕਿੱਥੇ ਲਾਈਏ?
ਬਸ
ਨਹੀਂ
ਚਲੋ ਵੀ ਨਿਬੜ ਗਿਆ ਕੰਮ।
ਆਪਾਂ ਥੋੜੀ ਥੋੜੀ ਹੋਰ ਭਰ ਦਾਂਗੇ ਬਾਅਦ ਚ, ਚਲੋ ਕੋਈ ਨਾ, ਪਹਿਲਾਂ ਚੈੱਕ ਕਰ ਲਓ ਬਸ ਲੀਕ ਲੂਕ ਜਾਂ ਕੋਈ ਹੋਰ।
ਆ ਲੱਗਦੇ ਤੇਰੇ ਵਿੱਚ ਕੋਈ ਬੈਠਾ।
ਦੇਖੋ ਇੱਥੇ ਪਿਆ ਰਹਿੰਦਾ ਕਰੋ ਮੈਨੂੰ ਨਾ ਲਿਆ ਕਰੋ।
ਅੱਜ ਤਾਂ ਹਜੇ ਚ ਪਾਣੀ ਰਹਿਣ ਦੋ, ਮੈਂ ਤਾਂ ਕਹਿੰਦੀ ਗਰਾਹ ਚ ਰੱਖ ਦਿੰਨੇ ਆ, ਖੜਾ ਕਰ ਦਿੰਨੇ ਗਰਾਹ ਚ, ਇਹ ਹੋਰ ਨਾ ਉੱਡੀ
ਹੈਂ, ਇਹਨੇ ਕਿੱਧਰ ਜਾਣਾ
ਮੈਂ ਖੇਡ ਸਕਦਾ ਹੁਣ ਜਾ ਕੇ?
ਜਾਵੇ ਹਵਾ ਹਵਾ ਆਈ ਤਾਂ ਹਨਾ।
ਉਹਨਾਂ ਪੁੱਤ ਪੰਪ ਸਾਂਭ ਲਿਓ।
ਤੁਸੀਂ ਦੇਖੋ ਕਿੱਥੇ ਰੱਖਣਾ, ਮੈਨੂੰ ਨਹੀਂ ਪਤਾ, ਦਾਦੂ ਨੇ ਰੱਖਿਆ ਸੀ।
ਉਹ ਜਿੱਥੇ ਵੈਕਿਊਮ ਪਿਆ ਹੁੰਦਾ।
ਅੰਮਾ, ਇਹਦੇ ਵਿੱਚ ਬੜਾ ਲੱਗਿਆ ਮੈਂ।
ਮੰਮੀ ਨੂੰ ਤੁਹਾਨੂੰ ਹੀ ਪਤਾ। ਓ
ਯੇ ਨੰਦੀਆਂ ਮੈਂ।
ਹੂੰ
ਆ ਦੇਖੋ, ਮੈਂ ਰੇਨਬੋ ਸਿੱਖ ਲਿਆ, ਮੈਂ ਸਿੱਖ ਲਿਆ ਸੀ।
ਸਿੱਖਦਾ ਹਜੇ ਤਾਂ ਆਪਦੇ ਸਟੰਟ ਬਾਜ਼ੀਆਂ।
ਹਾਂ, ਮੈਂ ਖੇਡ ਸਕਦਾ ਬਾਹਰ?
ਆਣਮ ਤੈਨੂੰ ਆਵਾਜ਼ ਮਾਰਦੇ ਪਏ ਵਾ।
ਨਹੀਂ, ਪਰ ਮੈਂ ਖੇਡ ਸਕਦਾ।
ਮੈਂ ਨਹੀਂ
ਖੇਡ ਲੋ ਖੇਡ ਲੋ ਤੁਸੀਂ। ਮਾਂ ਤਾਂ ਪਾਰਕ ਜਾਣਾ
ਬਸ ਖੁਸ਼ ਹੋ ਪੁੱਤ?
ਹੋਰ ਫਿਰ ਚਲੋ ਠੀਕ ਆ, ਫਿਰ ਬਾਏ ਬਾਏ ਕਰ ਜੋ।
Bye bye.
ਜੀ ਅੰਮਾ,
ਹਾਂਜੀ
Bye bye
ਚਲੋ ਮੈਂ ਨਹਾਉਣ
ਮੇਰੀ ਉੱਥੇ
everyone.
ਲੱਗਿਆ,
ਜੈਕਟ ਪਈ ਆ
ਕਿੱਥੇ?
ਤੂੰ ਆ ਜਾ
ਉੱਥੇ, ਠੀਕ ਆ?
ਜੈਕਟ ਪਾਉਣੀ ਨੀ ਗੀ
ਮੈਂ ਮੈਂ ਨਹਾਉਣ ਲੱਗਿਆ ਪੁੱਤ।
ਨਹੀਂ ਨਹੀਂ
ਮਾਂ ਤੇ ਜੈਕਟ ਤਾਂ ਪਾ ਲਾ ਪੁੱਤ।
ਆ ਜਾ ਵੀ, ਪਾਣੀ ਪਾਈਏ।
ਨਹੀਂ ਨਹੀਂ।
ਹਾਂ ਲੈ ਪਾ ਦੋ ਮੇਰੇ ਤੇ ਪਾਣੀ,
ਓਕੇ ਤੇ
Bye everyone.
ਲਿਆ ਟੂਟੀ ਚੱਕ ਕੇ।
ਕੌਣ ਲੱਗਿਆ?
ਪਾਣੀ ਠੰਡਾ ਉਧਰ ਤਾਂ ਹਜੇ ਬਹੁਤ।
ਨਹੀਂ ਅੱਜ ਨਹੀਂ ਪੁੱਤ, ਕ- ਇਹੋ ਜਿਹੇ ਨਾ ਇਹਦੀ ਕੰਮ ਕਰ ਲੈਂਦੇ ਮੈਨੂੰ ਯਾਰ ਦੇ ਵਾਲੇ, ਕਈ ਕੰਮ ਕਰਨ ਵਾਲੇ ਪਏ ਯਾਰ ਆਪਾਂ ਨਾ।
ਹਜੇ ਤਾਂ ਇੱਧਰ ਨੀਵਾਂ ਹੋ ਗਿਆ ਸੀ
ਹੈਂ
ਬਾਏ ਕਰ ਦੇ।
ਪਾਸਾ ਸਾਰਾ ਦੁਬਾਰਾ।
ਬਾਏ ਬਾਏ।
ਚਲੋ ਵੀ ਬਾਏ ਬਾਏ ਕਰ ਦੋ।
Bye bye everyone. See you next time.
ਹਾਏ ਓਏ ਤੇਰੀ, ਉਹ ਤਾਂ ਟੁੱਟ ਗਿਆ
Bye.
ਚਲੋ ਵੀ
ਸੀ। ਲੈ ਹਰਭਜਨ ਸਿੰਘ।
ਚਲ ਆ ਜਾਓ ਫਿਰ, ਚੰਗੋ ਟਾਈਮ ਨਾਲ।
ਲੈ ਐਂ ਬੋਲਿੰਗ ਕਰਾਉਂਦਾ ਸੀ ਮੈਂ, ਪਰ ਹੁਣ ਬਹੁਤ ਚਿਰ ਹੋ ਗਿਆ ਛੱਡੀ ਨੂੰ।
ਬਾਏ।
ਕ੍ਰਿਕਟ ਖੇਡਦਾ ਰਿਹਾ ਮੈਂ।
ਹੂੰ।
ਕ੍ਰਿਕਟ ਖੇਡਦਾ ਰਿਹਾ ਮੈਂ।
ਅੱਛਾ।
ਹਾਂ।
ਉਦੋਂ ਉੱਥੇ ਪਾਰਕ 'ਚ ਕਰ ਖੇਡ ਕੇ ਤਾਂ ਆਏ ਸੀ ਤੁਸੀਂ ਜਵਾਕਾਂ ਨਾਲ।
ਖੇਡ ਕੇ ਆਇਆ ਸੀਗਾ ਮੈਂ।
ਚਲੋ ਵੀ, ਇੱਧਰ ਮੇਰੇ ਨਾ ਮਾਰਿਓ।
ਉਹ ਤੇਰੀ
ਹੋਏ।
ਜਵਾਕਾਂ ਨਾਲ ਸੌਖਾ ਖੇਡ ਕੇ ਗਿਆ।
ਚਲੋ ਓਕੇ ਵੀ, ਬਾਏ ਬਾਏ ਸਾਰਿਆਂ ਨੂੰ।
ਸ਼ੂ ਪਾਵਾਂ ਮੈਂ ਵੀ?
ਜਾ ਵੜੋ ਤੁਸੀਂ ਵੀ ਖੇਡਿਓ।
ਜਾਨਾ ਮੈਂ, ਸ਼ੂ ਪਾ ਕੇ ਜਾਨਾ।